Talwara ਵਿੱਚ ਰਾਤ ਅੱਠ ਵਜੇ ਦੇ ਕਰੀਬ ਇੱਕ motorcycle ਸਵਾਰ ਦੀ ਗੱਡੀ ਨਾਲ ਟੱਕਰ ਹੋਣ ਤੋਂ ਬਾਅਦ tiper ਦੇ ਹੇਠਾਂ ਕੁਚਲਣ ਕਾਰਨ ਮੌਤ ਹੋ ਗਈ। ਜਾਣਕਾਰੀ ਦਿੰਦੇ ਹੋਏ ਮੌਜੂਦ ਲੋਕਾਂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਹਰਿਆਣਾ ਨੰਬਰ ਦੇ ਲਾਲ motorcycle ਤੇ ਸਵਾਰ ਹੋ ਕੇ ਜਾ ਰਿਹਾ ਸੀ, ਤਾਂ ਜਦੋਂ ਉਹ Talwara ਸੈਕਟਰ ਤਿੰਨ ਨਜ਼ਦੀਕ ਪਹੁੰਚਿਆ ਤਾਂ ਸਾਹਮਣੇ ਤੋਂ ਆ ਰਹੀ ਤੇਜ਼ ਰਫ਼ਤਾਰ car ਵੱਲੋਂ ਟੱਕਰ ਮਾਰ ਦਿੱਤੀ ਤੇ ਸ਼ਾਇਦ ਉਹ ਪਿੱਛੇ ਤੋਂ ਆ ਰਹੇ ਇੱਕ ਟਰੱਕ ਹੇਠਾਂ ਆ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਪਰ ਘਟਨਾ ਦਾ ਪੂਰਾ ਕਾਰਨ ਪਤਾ ਨਹੀਂ ਚੱਲ ਸਕਿਆ। ਦੱਸਿਆ ਜਾ ਰਿਹਾ ਹੈ ਕਿ ਬਲੈਰੋ ਗੱਡੀ ਦੇ ਨਾਲ ਇਹ ਟੱਕਰ ਹੋਈ ਹੈ, ਜਿਸ ਤੋਂ ਬਾਅਦ motorcycle ਸਵਾਰ ਹੇਠਾਂ ਡਿੱਗਦਾ ਹੈ ਤੇ ਪਿੱਛੇ ਤੋਂ ਇੱਕ ਬਜਰੀ ਨਾਲ ਭਰਿਆ tiper ਆ ਰਿਹਾ ਹੁੰਦਾ ਹੈ, ਜਿਸ ਦੇ ਥੱਲੇ ਵਿਅਕਤੀ ਆ ਜਾਂਦਾ ਹੈ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰ ਬਲੈਰੋ ਗੱਡੀ ਵਾਲਾ ਟੱਕਰ ਮਾਰਨ ਤੋਂ ਬਾਅਦ ਫਰਾਰ ਹੋ ਗਿਆ। ਦੂਜੇ ਪਾਸੇ ਮੌਕੇ ਤੇ ਪਹੁੰਚੀ Talwara ਪੁਲਿਸ ਦੇ ਜਾਂਚ ਅਧਿਕਾਰੀ ਰਕੇਸ਼ ਕੁਮਾਰ ਨੇ ਦੱਸਿਆ ਕਿ ਮ੍ਰਿਤਕ ਦੀ ਪਹਿਚਾਣ ਨਹੀਂ ਹੋ ਸਕੀ ਹੈ, ਪਰ ਉਹਨਾਂ ਵੱਲੋਂ ਮ੍ਰਿਤਕ ਦੀ ਲਾਸ਼ ਨੂੰ B B M B civil hospital Talwara ਵਿਖੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ ਅਤੇ ਸਾਡੇ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਮ੍ਰਿਤਕ ਦੀ ਪਹਿਚਾਣ ਹੋਣ ਤੋਂ ਬਾਅਦ ਹੀ ਉਹਨਾਂ ਦੇ ਵਾਰਸਾਂ ਵੱਲੋਂ ਜੋ ਵੀ ਬਿਆਨ ਦਿੱਤੇ ਜਾਣਗੇ, ਉਸ ਦੇ ਆਧਾਰ ਤੇ ਹੀ ਕਾਰਵਾਈ ਕੀਤੀ ਜਾਵੇਗੀ।
ਤੇ ਇਹ hadsa ਹੋਇਆ, ਇੱਥੇ ਮੌਜੂਦ ਸੀਗੇ?
ਨਹੀਂ ਭਾਈ, ਮੈਂ ਇੱਥੇ ਮੌਜੂਦ ਨਹੀਂ, ਬਾਅਦ ਵਿੱਚ ਪਹੁੰਚਿਆ। ਜਦੋਂ ਮੈਂ ਹਾਦਸੇ ਤੇ ਪਹੁੰਚਿਆ ਤੇ ਮੈਂ ਬੰਦੇ ਦੀ ਡੈੱਡ ਬੋਡੀ ਆ ਕੇ ਦੇਖੀ ਤੇ ਬੰਦੇ ਦਾ ਨਾ ਸਿਰ ਸੀ ਨਾ ਲੱਤ ਸੀ।
ਜੀ। ਜੀ।
ਠੀਕ ਹੈ ਜੀ, ਬੰਦੇ ਦਾ ਸਿਰ ਦਾ ਕਚੁੰਬਰ ਬਣ ਗਿਆ ਸੀ ਭਾਜੀ।
ਹੂੰ।
ਬਜਰੀ ਇੱਥੇ ਖਿਲਰੀ ਪਈ ਹੈ, ਇਹ ਤੁਸੀਂ ਆਪ ਦੇਖ ਸਕਦੇ ਹੋ।
ਜੀ।
ਠੀਕ ਹੈ ਜੀ।
ਕੀ ਲੱਗਦਾ ਤੁਹਾਨੂੰ, ਕਿੱਦਾਂ ਹੋਇਆ ਹੋਊਗਾ hadsa ਇਹ?
ਇਹ ਭਾਜੀ ਮੈਂ ਨਹੀਂ ਕਹਿ ਸਕਦਾ ਭਾਜੀ ਯਾਰ, ਉਹ ਯਾਰ ਟਰੱਕ ਵਾਲੇ ਦੀ ਗਲਤੀ ਹੈ ਜਾਂ ਗੱਡੀ ਵਾਲੇ ਦੀ ਗਲਤੀ ਜਾਂ motorcycle ਵਾਲੇ ਦੀ ਗਲਤੀ ਹੈ ਜੀ।
ਹੂੰ।
ਠੀਕ ਹੈ ਜੀ।
ਜੀ, ਹਲੇ ਬਾਰੇ ਪਤਾ ਨਹੀਂ ਲੱਗਿਆ?
ਇਹ ਨਹੀਂ ਭਾਜੀ ਪਤਾ ਲੱਗਿਆ, ਬਾਅਦ ਵਿੱਚ ਆਇਆ, ਮੈਨੂੰ ਇੰਨਾ ਨਹੀਂ ਪਤਾ ਭਾਜੀ। ਜਦੋਂ ਮੈਂ ਆਇਆ, ਮੈਂ ਖੁਦ ਆਪਣੇ ਹੱਥੀਂ ਨਾ ਮੈਂ ਭਾਜੀ ਗਲਵਜ਼ ਪਾਏ ਨਾ ਕੁਛ ਕੀਤਾ ਹੈ।
ਹੂੰ।
ਇੱਦਾਂ ਬੰਦੇ ਡੈੱਡ ਬੋਡੀ ਮੈਂ ਪੁਲਿਸ ਵਾਲੇ ਦੀ ਗੱਡੀ ਵਿੱਚ ਰਖਾਈ ਹੈ। ਪੁਲਿਸ ਵਾਲੇ ਨੇ ਉਹਦੀ ਮੋਬਾਈਲ ਲੱਭਦੇ, ਉਹ ਕਹਿੰਦੇ ਮੋਬਾਈਲ ਸਾਨੂੰ ਪਹਿਲੇ ਮਿਲ ਗਿਆ ਹੈ।
ਜੀ।
ਠੀਕ ਹੈ ਜੀ, ਇਹ ਨਹੀਂ ਪਤਾ ਭਾਜੀ ਯਾਰ।
ਜੀ, ਇਹ ਤੇ ਹੁਣ ਇਹ ਜਿਹੜੀ ਡੈੱਡ ਬੋਡੀ ਤੁਸੀਂ ਚੁਕਾਇਆ ਕਿ?
ਇਹ ਭਾਈ ਮੈਂ ਖੁਦ ਚੁਕਾਈ ਹੈ, ਮੈਂ ਖੁਦ। ਉਹਨਾਂ ਨੇ ਕਹਿੰਦੇ ਬੋਰੀ ਅੰਦਰ ਪਾ ਦਿਓ, ਮੈਂ ਬੋਰੀ ਅੰਦਰ ਨਹੀਂ ਪਾਈ। ਮੈਂ ਕਿਹਾ ਬੋਰੀ ਨੂੰ ਪਾੜੋ, ਇਹਦੇ ਅੰਦਰ ਉਹਦੀ ਡੈੱਡ ਬੋਡੀ ਬੰਦੇ ਰਖਾ ਦਿਓ।
ਜੀ।
ਬੋਰੀ 'ਚ ਰਖਾ ਕੇ ਆਪਾਂ ਪੁਲਿਸ ਦੀ ਗੱਡੀ ਵਿੱਚ ਪਾਈ ਹੈ। ਨਾ ਭਾਈ ਮੈਂ ਗਲਵਜ਼ ਪਾਏ ਨਾ ਕੁਛ ਨਹੀਂ ਕੀਤਾ ਭਾਈ ਮੈਂ ਇੱਦਾਂ ਹੀ।
ਹੂੰ।
ਮੈਂ ਕਿਹਾ ਯਾਰ ਇਹ ਵੀ ਸਾਡੇ ਵਰਗਾ ਇਨਸਾਨ ਹੈ।
ਜੀ।
ਕਿਉਂ ਜੀ, ਸਾਡੇ ਅੰਦਰ ਖੂਨ ਹੈ, ਇਹ ਬੰਦੇ ਦਾ ਖੂਨ। ਭਾਈ ਉਹ ਬੰਦੇ ਸਿਰ ਦੀ ਚਰਬੀ ਚਰਬੀ ਖਿਲਰੀ ਪਈ ਹੈ, ਉਹ ਦੇਖੋ ਸਾਹਮਣੇ।
ਹਾਂ।
ਇਹ ਭਾਜੀ ਕੋਈ ਨਾ ਬਲੈਰੋ ਵਾਲਾ ਕੋਈ tiper ਸਾਈਡ ਮਾਰ ਗਿਆ motorcycle ਵਾਲੇ ਨੂੰ।
ਅੱਛਾ।
ਤੇ motorcycle ਵਾਲਾ tiper ਵਾਲੇ ਦੇ ਅੱਗੇ ਪਿਆ ਜਾ ਕੇ, tiper ਵਾਲੇ ਕੋਲ ਬ੍ਰੇਕ ਨਹੀਂ ਲੱਗੀ ਯਕਦਮ ਤੇ ਮਤਲਬ ਕਿ ਥੱਲੇ ਆ ਗਿਆ ਮੋਟਰ tiper ਦੇ।
ਹੂੰ। ਅੱਛਾ।
ਤੇ ਬੰਦੇ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਸਿਰ ਉੱਤੇ ਚੜਿਆ tiper.
ਜੀ। ਪਛਾਣ ਹੋਈ ਕਿੱਥੋਂ ਦਾ ਬੰਦਾ?
ਨਹੀਂ ਭਾਜੀ, ਹਜੇ ਤੱਕ ਪਛਾਣ ਨਹੀਂ ਹੋਈ ਕੁਛ ਵੀ।
ਹੂੰ।
ਮਤਲਬ ਕਿ ਜਦੋਂ ਪਛਾਣ ਹੋਏਗੀ, ਉਹ ਉਹਨਾਂ ਨੇ ਮੋਬਾਇਲ ਮੂਲ ਵਗੈਰਾ ਜੋ ਵੀ ਹੈਗਾ ਜੇਬ 'ਚੋਂ ਆਇਡੈਂਟੀਫਾਈ ਕੱਢਿਆ, ਪੁਲਿਸ ਵਾਲੇ ਲੈ ਗਏ ਉੱਥੇ।
ਹੂੰ
ਦੇਖੋ ਹੁਣ ਕੀ ਬਣਦਾ। ਅਸੀਂ ਡੈੱਡ ਬੋਡੀ ਗੱਡੀ 'ਚ ਰਖਾਤੀ ਹੈ।
ਜੀ। ਤੇ motorcycle ਵੀ ਟੁੱਟਿਆ ਹੋਇਆ ਪੂਰਾ?
ਹਾਂ, motorcycle ਤਾਂ ਭਾਜੀ ਖਤਮ ਹੈਗਾ।
ਕੋਈ ਕਾਗਜ਼ ਪੱਤਰ ਨਹੀਂ ਮਿਲਿਆ motorcycle 'ਚ ਕਿੱਥੋਂ ਦਾ ਇਹ ਦੱਬਣ?
ਹੂੰ, ਹਜੇ ਕਾਗਜ਼ ਪੱਤਰ ਚੈੱਕ ਨਹੀਂ ਕੀਤੇ ਭਾਜੀ ਉਹਨਾਂ ਨੇ।
ਜੀ, ਤੇ ਸਰੀਰ ਕਹਿੰਦੇ ਮਤਲਬ ਖਤਮ ਹੀ ਹੋ ਗਿਆ ਪੂਰਾ ਸਰੀਰ?
ਉੱਥੇ ਖਤਮ ਖਤਮ ਭਾਜੀ, ਸਿਰ ਵੀ ਖਤਮ ਹੈਗਾ, ਬਾਂਹ ਵੀ ਖਤਮ ਹੈਗੀ, ਸਭ ਕੁਝ ਖਤਮ ਹੈ ਉਹਦਾ।
ਮੈਂ ਵੀ ਦੇਖਿਆ ਤੁਸੀਂ ਇਕੱਠਾ ਕਰਕੇ ਰੱਖ ਰਹੇ ਸੀ ਬੋਰੀ।
ਹਾਂ, ਅਸੀਂ ਇਕੱਠਾ ਕਰਕੇ ਵਿੱਚ ਰੱਖਿਆ ਗੱਡੀ ਦੇ।
ਚਲੋ ਇਹ ਇਨਸਾਨੀਅਤ ਆ ਤੁਹਾਡੀ। ਤੇ ਜਿਹੜੇ ਹਾਦਸੇ ਰੋਜ਼ ਇਦਾਂ ਹੁੰਦੇ ਆ, ਲੱਗਦਾ ਹਨੇਰਾ ਵੀ ਹੈਗਾ ਇੱਥੇ, ਲਾਈ- ਲੱਗਦਾ ਲਾਈਟਾਂ ਵਗੈਰਾ ਹੋਣੀ ਚਾਹੀਦੀ।
ਹਾਂਜੀ। ਮੇਰਾ ਵੀ ਨਹੀਂ ਨਹੀਂ, ਲਾਈਟਾਂ ਹੋਣੀਆਂ ਚਾਹੀਦੀਆਂ ਭਾਜੀ, ਮਤਲਬ ਪਬਲਿਕ ਨੂੰ ਵੀ ਚਾਹੀਦਾ ਕਿ ਥੋੜ੍ਹਾ ਸੰਭਾਲਣਾ ਚੱਲਣਾ ਚਾਹੀਦਾ ਹੈ ਨਾ ਦੇਖ ਕੇ।
ਜੀ ਹਾਂ।
ਇਹ ਇੱਕ ਕੋਈ ਪ੍ਰਵਾਸੀ ਮਜ਼ਦੂਰ ਲੱਗਦਾ, ਉਹ ਕਿਤੋਂ ਆ ਰਿਹਾ, ਉਹਦੇ ਉੱਪਰੋਂ ਅਹ, ਦਰੜੀ ਪਈ ਹੈ ਲਾਸ਼ ਪੂਰੀ।
ਜੀ।
ਹਾਦਸੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ।
ਜੀ, ਇਹ ਬੜੇ ਇਹ ਹੋਇਆ ਕਿਸ ਜਗ੍ਹਾ ਤੇ Talwara ਦੇ?
ਡੈਡ ਹਾਂਜੀ, ਇਹ ਆਈਟੀਆਈ ਮੋੜ ਦੇ ਲਾਗੇ ਹੋਇਆ ਜੀ। ਡੈੱਡ ਬੋਡੀ ਭੇਜਤੀ ਹੈ ਅਸੀਂ, bbmb ਹਸਪਤਾਲ ਭੇਜਤੀ ਹੈ, ਬਾਕੀ ਆਪਣੀ ਤਫਤੀਸ਼ ਜਾਰੀ ਹੈ।
ਜੀ, ਤੇ ਜੀ, ਜਿਹੜਾ ਇਹ ਇਕੱਲਾ ਵਿਅਕਤੀ ਸੀਗਾ?
ਇਹ ਫਿਲਹਾਲ ਇਦਾਂ ਲੱਗਦਾ ਇਕੱਲਾ ਹੀ ਹੈ।
ਜੀ, ਤੇ ਜਿਹੜੀ ਗੱਡੀ motorcycle ਤੇ ਸੀਗਾ ਕਿ ਕਿਸ ਜਗ੍ਹਾ ਦਾ motorcycle ਤੇ ਸੀਗਾ?
motorcycle ਹੈ, ਹਰਿਆਣਾ ਨੰਬਰ ਹੈ ਜੀ ਦਾ, ਤੇ ਪ੍ਰਵਾਸੀ ਮਜ਼ਦੂਰ ਲੱਗਦਾ ਇਸ- ਇਸ ਇਸ ਤਰ੍ਹਾਂ ਦਿਖਾਇਆ ਜਾਂਦਾ।
ਜੀ। ਜੀ, ਤੇ ਹੁਣ ਹੁਣ ਜਿਹੜੀ ਡੈੱਡ ਬੋਡੀ ਲੈ ਗਏ ਹੁਣ?
ਡੈੱਡ ਬੋਡੀ ਹਸਪਤਾਲ ਪਹੁੰਚਾਤੀ ਹੈ ਜੀ।
ਜੀ, ਤੇ ਹੁਣ ਅਗਲੀ ਕਾਰਵਾਈ ਸਰ?
ਹਾਂਜੀ, ਅਗਲੀ ਕਾਰਵਾਈ ਦੇਖੋ, ਇਹ ਤਫਤੀਸ਼ ਕਰ ਰਹੇ ਹਾਂ, ਜੋ ਵੀ ਸਾਹਮਣੇ ਆ, ਜਿਹੜੇ ਬ- ਅਹ ਵਾਰਸ ਆਉਣਗੇ ਉਸ ਹਿਸਾਬ ਨਾਲ।
ਜੀ।